ਸੋ ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਆਪਾਂ ਜੋ ਦਰਿਆ ਦੇ ਵਿੱਚ ਗੁਰਦੁਆਰਾ ਸਾਹਿਬ ਹੈ। ਹਰੀਕੇ ਪੱਤਣ ਦਰਿਆ ਵਾ ਇਹ, ਸਤਲੁਜ ਦਰਿਆ। ਤੇ ਯਾਨੀ ਕਿ ਬਿਲਕੁਲ ਦਰਿਆ ਦੇ ਵਿੱਚ ਹੀ ਆ, ਮਤਲਬ ਕਿ ਇੱਕ ਜੇ ਸੜਕ ਜਿਹੜੀ ਜਾਂਦੀ, ਸੜਕ ਦੇ ਬਿਲਕੁਲ ਨਾਲ ਆ। ਦਰਿਆ ਦੇ ਵਿੱਚ ਜਗ੍ਹਾ ਵਾ ਤੇ ਉੱਥੇ ਗੁਰਦੁਆਰਾ ਸਾਹਿਬ ਹੈ। ਹਰੀਕੇ ਪੱਤਣ ਤੋਂ ਆਪਾਂ ਅੱਡੇ ਦੇ ਵਿੱਚੋਂ ਪੈਦਲ ਚੱਲ ਕੇ ਜਾ ਰਹੇ, ਕਿਉਂਕਿ ਪੈਦਲ ਤੁਰਨ ਦਾ ਬਹੁਤ ਸ਼ੌਂਕ ਆ ਸਾਨੂੰ, ਜ਼ਿਆਦਾਤਰ ਪੈਦਲ ਹੀ ਤੁਰਦੇ ਹਾਂ ਅਸੀਂ। ਤੇ ਆਹ ਵਾ ਸਤਲੁਜ ਦਰਿਆ। ਤਰਨਤਾਰਨ ਜ਼ਿਲ੍ਹੇ ਤੋਂ ਤਕਰੀਬਨ 20-25 ਕਿਲੋਮੀਟਰ ਆ। ਤੇ ਰਸਤੇ 'ਚ ਜਾਂਦਿਆਂ ਕਾਫੀ ਜਿਹੜੇ ਜਾਨਵਰ ਆ, ਉਹ ਟੱਕਰੇ ਆਪਾਂ ਨੂੰ। ਤੇ ਇੱਧਰਲੇ ਪਾਸੇ ਜਿਹੜਾ ਕਾਫੀ ਹੈਗਾ ਵਾ ਪਾਣੀ, ਪਰ ਦੂਜੀ ਸਾਈਡ ਜਿਹੜਾ ਵਾ ਉਹ ਬੰਨ੍ਹ ਲਾਇਆ ਵਾ, ਕਿਉਂਕਿ ਉੱਧਰ ਪਿੰਡ ਵਗੈਰਾ ਪੈਂਦੇ ਆ। ਤੇ ਆਹ ਗੁਰਦੁਆਰਾ ਸਾਹਿਬ ਆ। ਤੇ ਆਓ ਤੁਹਾਨੂੰ ਆਪਾਂ ਲੈ ਕੇ ਚੱਲਦੇ ਹਾਂ ਹੁਣ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਆਪਾਂ ਚੱਲ ਪਏ ਜੀ ਗੁਰੂ ਘਰ ਨੂੰ। ਤੇ ਆਹ ਦਰਿਆ ਦੀ ਦੂਜੀ ਸਾਈਡ ਹੈ, ਜਿਹੜੇ ਕਿ ਉੱਧਰਲੀ ਸਾਈਡ ਭਰਿਆ ਤੇ ਇੱਧਰਲੀ ਸਾਈਡ ਬਿਲਕੁਲ ਘੱਟ ਪਾਣੀ। ਤੇ ਆਹ ਵਾ ਗੁਰਦੁਆਰਾ ਸਾਹਿਬ ਨੂੰ ਜਿਹੜਾ ਮੋੜ ਮੁੜਦਾ ਵਾ। ਤੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ। ਦੇਖ ਲਓ, ਇੱਧਰ ਵੀ ਦਰਿਆ ਵਾ ਤੇ ਐ ਸਾਈਡ ਵੀ ਦਰਿਆ ਵਾ ਤੇ ਸੈਂਟਰ 'ਚ ਗੁਰਦੁਆਰਾ ਸਾਹਿਬ ਆ। ਐ ਸਾਈਡ ਵੀ ਦਰਿਆ ਵਾ ਤੇ ਦੂਜੀ ਸਾਈਡ ਵੀ ਦਰਿਆ ਵਾ। ਤੇ ਗੁਰਦੁਆਰਾ ਸਾਹਿਬ ਆ ਜੀ ਈਸਰ ਧਾਮ, ਨਾਨਕਸਰੀਆਂ ਦਾ ਗੁਰਦੁਆਰਾ ਵਾ। ਵੈਸੇ ਇਸ ਗੁਰਦੁਆਰਾ ਸਾਹਿਬ ਵਿੱਚ ਸੰਗਤ ਜਿਹੜੀ ਆ ਬਹੁਤ ਘੱਟ ਦੇਖਣ ਨੂੰ ਮਿਲੀ ਆ, ਨਹੀਂ ਤੇ ਇੱਦਾਂ ਦਾ ਵਿਊ ਹੋਵੇ ਤੇ ਸੰਗਤ ਤੇ ਬਹੁਤ ਜ਼ਿਆਦਾ ਆਵੇ, ਸਕੂਨਦਾਇਕ ਜਗ੍ਹਾ। ਤੇ ਪਰ ਜਿਹੜਾ ਜਦੋਂ ਮੈਂ ਗਿਆ, ਸ਼ਾਮੀਂ ਪਈ ਗਿਆ ਵਾਂ, ਉਦੋਂ ਸੰਗਤ ਜਿਹੜੀ ਬਹੁਤ ਘੱਟ ਸੀ। ਥੋੜ੍ਹੇ ਬਹੁਤੇ ਹੀ ਜਿਹੜੇ ਇਸ ਤਰ੍ਹਾਂ ਵੀ ਵਿਰਲੇ ਵਿਰਲੇ ਲੋਕ ਸੀ ਤੇ ਸੰਗਤ ਜਿਹੜੀ ਘੱਟ ਸੀ, ਲੇਕਿਨ ਉੱਥੋਂ ਦੀ ਜਿਹੜੀ ਸਜਾਵਟ ਤੇ ਸਫਾਈ ਦਾ ਬਹੁਤ ਧਿਆਨ ਰੱਖਿਆ ਜਾਂਦਾ ਉੱਥੇ। ਤੇ ਆਪਾਂ ਬੈਠ ਕੇ ਜੀ ਆਪਣੇ ਜੋੜੇ ਲਾਹ ਕੇ ਤੇ ਗੁਰੂ ਘਰ ਨੂੰ ਫਿਰ ਮੱਥਾ ਟੇਕਣ ਤੁਰ ਪਏ। ਆਹ ਵਾ ਦਰਬਾਰ ਜਿੱਥੇ ਗੁਰੂ ਮਹਾਰਾਜ ਦਾ ਪ੍ਰਕਾਸ਼ ਆ। ਤੇ ਇੱਥੇ ਚਾਹ ਵਰਤਾਈ ਜਾ ਰਹੀ ਸੀ ਤੇ ਆਪਾਂ ਫਿਰ ਥੋੜ੍ਹੀ ਬਹੁਤੀ ਚਾਹ ਪੀ ਕੇ ਤੇ ਫਿਰ ਆਪਾਂ ਫਿਰ ਬਾਹਰ ਨੂੰ ਆ ਗਏ। ਸੋ ਇੱਥੇ ਵੀਡੀਓ ਬਣਾਉਣ ਨਹੀਂ ਦਿੰਦੇ ਤੇ ਆਪਾਂ ਫਿਰ ਵੀ ਇੰਨੀ ਕੁ ਬਣਾ ਲਈ। ਤੇ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ ਇੰਨੀ ਕੁ ਜਾਣਕਾਰੀ। ਅਗਲੇ ਵਲੌਗ 'ਚ ਤੁਹਾਨੂੰ ਵੱਧ ਵੀਡੀਓ ਵਿਖਾਵਾਂਗੇ। ਆਪਾਂ ਮਹਾਰਾਸ਼ਟਰ ਸਾਈਡ ਚੱਲੇ ਹਾਂ ਤੇ ਉੱਧਰ ਜਾ ਕੇ ਤੁਹਾਨੂੰ ਵੀਡੀਓ ਦਿਖਾਵਾਂਗੇ। ਸੋ ਤਦ ਤੱਕ ਜੁੜੇ ਰਹੋ ਸਾਡੇ ਚੈਨਲ ਨਾਲ।